Hello, Srisakal. Hello, how are you? Srisakal, I'm absolutely fine. What a lazy day! Yes, it was a lazy day. Alright, how's your uh, dogs? Dogs are good. Okay, James, James, are you running? No, I'm. ਲੇਜੀ ਜਿਮ ਹੁਣ ਜਾਣਾ ਐ ਸਵੇਰ ਦੀ ਪਲਾਨ ਕਰ ਕਰਕੇ ਕਰ ਕਰਕੇ ਹੁਣ ਜਾਉਂਗੀ ਲਾਈਫ ਤੋਂ ਬਾਅਦ ਜਿਮ ਪਲਾਨ ਕਰ ਰਹੇ ਆ ਯਾਰ ਕੁਛ ਮੇਰੇ ਅੱਖ ਤੇ ਸੱਟ ਵੱਜ ਗਈ ਸੀ ਚਾਰਜਰ ਜਾਂ ਵੱਜਿਆ ਹੁਣ ਪਤਾ ਨਹੀਂ ਜਖਮ ਜਾਂ ਮਰਜ ਹੋ ਗਿਆ ਹੁਣ ਸਮਝ ਨਹੀਂ ਆ ਰਹੀ ਕੀ ਬੰਨਣਾ ਇਹਦਾ ਚਾਰਜਰ ਅੱਖ ਤੇ ਵੱਜਿਆ ਇਹੋ ਜਿਹਾ ਕੀ ਕਰਤਾ ਜਿਹੜਾ ਟ੍ਰਿਮਰ ਦਾ ਚਾਰਜਰ ਸੀਓ ਸਪਰਿੰਗ ਜਿਹੇ ਵਾਲਾ ਸੀ ਐਂਡ ਰੋਡ ਤੋਂ ਕੱਢਣ ਲੱਗਿਆ ਉਹ ਬੁੜਕ ਕੇ ਵੱਜੀ ਪੈਨ ਜੀ ਅੱਖ 'ਚ ਦੋ ਦਿਨ ਪਹਿਲਾਂ ਉਹ ਉਹ ਹੋ ਗਿਆ ਹੁਣ ਤਾਂ ਮਰਜਾ ਹੋ ਗਿਆ ਅੱਛਾ ਹੋਰ ਨਵੀਂ ਤਾਜੀ ਕੀ ਬੰਦਾ ਨਵੀਂ ਤਾਜੀ ਬਸ ਟ੍ਰਾਈਂਗ ਟੂ ਐਡਜਸਟ ਲੱਸੀ ਵਾਲੇ ਮੈਸੇਜ ਪਤਾ ਨਹੀਂ ਲੋਕੀ ਕਿਉਂ ਕਰਦੇ ਆ ਲੱਸੀ ਇਹ ਕੋਈ ਮਤਲਬ ਆਪਾਂ ਨੂੰ ਮਜ਼ਾਕ ਕਰਦੇ ਆ ਜਿਹੜਾ ਲੱਸੀ ਲੈਦੇ ਆ ਦਾ ਮਤਲਬ ਇਹ ਹੁੰਦਾ ਮੈਂ ਤੇ ਪੜਿਆ ਨਹੀਂ ਪਤਾ ਨਹੀਂ ਮੈਂ ਕਿਤੇ ਵੀਡੀਓ ਵੇਖੀ ਹੈ ਲੱਸੀ ਲੱਸੀ ਉਹ ਸਾਨੂੰ ਇਹ ਮਜ਼ਾਕ ਵੀ ਨਹੀਂ ਲੱਗਦਾ ਲੱਸੀ ਤਾਂ ਪੀਣ ਵਾਲੀ ਚੀਜ਼ ਆ ਸਾਰੇ ਬਣੇ ਲੱਸੀ ਦੇ ਕਿਆ ਕਰੋ ਕਿਆ ਕਰੋ ਈਜ਼ੀ ਹੋ ਜਾਓ ਜੇ ਤੁਸੀਂ ਮਜ਼ਾਕ ਕਰ ਰਹੇ ਹੋ ਤਾਂ ਉਹਨਾਂ ਦੇ ਕੋਈ ਗੱਲ ਨਹੀਂ ਇਹ ਅਸੀਂ ਨਹੀਂ ਫੀਲ ਫੁੱਲ ਕਰਦੇ ਲੱਸੀ ਲੈ ਲੱਸੀ ਦਾਸ ਕਿਹੜੀ ਗੱਲ ਹੋਗੀ ਲੱਸੀ ਦਾ ਸਾਉਥ ਵੀ ਮਿਲਦੀ ਆ ਗੋਰਿਆਂ ਕੋਲ ਵੀ ਨਾਲੇ ਮੰਗੇਓ ਲੱਸੀ ਕਦੇ ਕੋਸ਼ ਕਦੇ ਕੁਛ ਇਹ ਤਾਂ ਸਾਰੇ ਲੋਕ ਪੀਂਦੇ ਆ ਐਕਚੁਅਲੀ ਜਿਹੜੇ ਲੋਕ ਗਲਤ ਕਮੈਂਟ ਕਰਦੇ ਆ ਨਾ ਉਹਤੇ ਧਿਆਨ ਹੀ ਨਾ ਦਿਆ ਕਰੋ ਦੇ ਆਰ ਦਾ ਮੋਸਟ ਮੈਂ ਵੀ ਉਂਝੀ ਮਤਲਬ ਮੈਨੂੰ ਤਾਂ ਪਤਾ ਨਹੀਂ ਵੀ ਲੱਸੀ ਲਿਖਦੇ ਕਿਉਂ ਆ ਨਾ ਹੁਣ ਇੱਥੇ ਕੋਈ ਲੱਸੀ ਸਾਡੇ ਜੱਗ ਪਿਆ ਕੋਈ ਲੱਸੀ ਦਾ ਕੁਛ ਲੈਣਾ ਨਹੀਂ ਦੇਣਾ ਨਹੀਂ ਇਹ ਪਤਾ ਨਹੀਂ ਕਿਉਂ ਕਹਿ ਰਹੇ ਨੇ ਮਾਈਟ ਬੀ ਜੇ ਮਜ਼ਾਕ ਕਰਦੇ ਹਾਂ ਤੇ ਵੀ ਡੋਂਟ ਕੇਅਰ ਪਤਾ ਉਹ ਗੱਲ ਆ ਪਰ ਮੈਨੂੰ ਪਤਾ ਨਹੀਂ ਪਤਾ ਨਹੀਂ ਕਿਉਂ ਲਿਖਦੇ ਪਿਛਲੀ ਵਾਰ ਜਿਹੜੀ ਲੜਾਈ ਹੋਈ ਉਹਦੋਂ ਵੀ ਲੱਸੀ ਲੱਸੀ ਮੈਂ ਕਿਹਾ ਨਾ ਕੋਈ ਮੈਂ ਲੱਸੀ ਪੀ ਰਿਆ ਨਾ ਸੋਨਮ ਪੀ ਰਹੀਏ ਕਿਉਂ ਲਿਖੀ ਜਾਂਦੇ ਆ ਯੇ ਆਈ ਡੋਨਟ نو ਬੈਸ ਕੋਈ ਐਸੀ ਗੱਲ ਨਹੀਂ ਦੈਟਸ ਫਾਈਨ ਇਟਸ ਓਕੇ ਨਹੀਂ ਨਹੀਂ ਇਟਸ ਓਕੇ ਕੋਈ ਗੱਲ ਨਹੀਂ ਨਹੀਂ ਮੈਂ ਤਾਂ ਵੈਸੇ ਪੁੱਛਦਾ ਮੈਂ ਕਿ ਤੇ ਉਹਨਾਂ ਨੂੰ ਹੀ ਪੁੱਛ ਲੈਣਾ ਜਿਹੜੇ ਲਿਖਦੇ ਆ ਕਿ ਕੋਈ ਗੱਲ ਇਹਦਾ ਮਤਲਬ ਕੀ ਹੁੰਦਾ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਕੀ ਦਿਖਾ ਰਹੇ ਆ ਅੱਛਾ ਰਾਤੀ ਫਿਲਮ ਵੇਖੀ ਬਹੁਤ ਸੋਹਣੀ ਫਿਲਮ ਆ ਅੱਛਾ ਦੂਜੇ ਪਾਸੇ ਮੈਸੇਜ ਪੜ ਰਹੇ ਆ ਕੀ ਭਾਜੀ ਦ ਗਮਲਪ੍ਰੀਤ ਸਿੰਘ ਅਫੀਸ਼ਲ ਥੈਂਕ ਯੂ ਭਾਜੀ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਬਹੁਤ ਬਹੁਤ ਪਿਆਰ ਜਿੰਦਾਬਾਦ ਤੇ ਮੈਂ ਪਤਾ ਨਹੀਂ ਕੀ ਅੱਖ ਲੱਗਾ ਹੀ ਹੋਰ ਸਾਰਿਆਂ ਦਾ ਥੈਂਕ ਯੂ ਸਾਡੀ ਫਿਲਮ ਰਿਲੀਜ਼ ਹੋ ਗਈ ਆ ਤੇ ਸਾਰਿਆਂ ਨੇ ਤੁਸੀਂ ਜਿੰਨਿਆਂ ਨੇ ਵੀ ਵੇਖੀ ਆ ਜਾ ਕੇ ਇਟ ਇਜ਼ ਰਿਲੀਜ਼ਡ ਇਨ ਮਿਡਲ ਈਸ ਯਸ ਸਰ ਮਿਡਲ ਈਸਟ ਦੇ ਵਿੱਚ ਵੀ ਰਿਲੀਜ਼ ਹੋਈ ਆ ਤੇ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਜਾਇਓ ਜਿੰਨਾਂ ਜਿੰਨਾਂ ਨੂੰ ਵੀ ਲੈਂਗੁਏਜ ਸਮਝ ਆਉਂਦੀਆਂ ਨੇ ਤੇ ਉਹ ਆਪਣਾ ਜਾ ਕੇ ਫਿਲਮ ਵੇਖਿਓ ਤੇ ਥੈਂਕ ਯੂ ਤੋ ਮੈਂ ਬਸ ਤਾਂ ਉਸੇ ਹੀ ਬੇਨਤੀ ਕਰਨ ਲਈ ਦੁਬਾਰਾ ਹਾਜ਼ਰ ਹੋਇਆ ਹਾਂ ਹੈ ਹਾਂ ਨਹੀਂ ਤੇ ਪ੍ਰੋਡਿਊਸਰ ਸਾਹਿਬ ਦਾ ਸਪੈਸ਼ਲ ਮੈਂਸ਼ਨ ਸੀ ਕਿ ਲਾਈਵ ਜਦੋਂ ਜਾਉਂਗੇ ਤਾਂ ਖਾਸ ਤੌਰ ਤੇ ਮੈਂਸ਼ਨ ਕਰਿਓ ਕਿ ਲੋਕੀ ਜਿਹੜੇ ਗਰਮੀ 'ਚ ਜਾ ਕੇ ਫਿਲਮ ਦੇਖ ਰਹੇ ਆ ਨਾ ਆਪਣੇ ਘਰੋਂ ਨਿਕਲ ਤਾ ਬਹੁਤ ਥੱਕ ਗਿਆ ਭਾਈ ਐਪ ਕੀ ਤਾਂ ਲੱਗੇ ਕੀੜੇ ਘੱਟੇ ਗਰਮੀ ਨੇ ਨੇ ਸੱਚੀ ਸੱਚੀ ਮਤਲਬ ਐ ਕਿ ਗਰਮੀ ਨੇ ਬਹੁਤ ਬੁਰਾ ਹਾਲ ਕਰਿਆ ਫਿਰ ਵੀ ਤੁਸੀਂ ਇੰਨੀ ਫਿਲਮ ਦੇਖਣ ਜਾ ਰਹੇ ਹੋ ਮਤਲਬ ਜਾ ਰਹੇ ਹੋ ਸਾਰੇ ਪਹਿਲੇ ਨੰਬਰ ਦੇ ਆਉਂਦੀਆਂ ਸਿਤਾਂ ਦਾ ਧਿਆਨ ਰੱਖੋ ਕੋਈ ਨਹੀਂ ਫਿਲਮ ਵੀ ਵੇਖ ਆਇਓ ਜਰੂਰ ਤੁਹਾਨੂੰ ਠੀਕ ਲੱਗਿਆ ਮਾਹੌਲ ਜਾ ਪਰ ਜੈਨੂਲੀ ਆਪਣੀਆਂ ਸਿਤਾਂ ਦਾ ਧਿਆਨ ਰੱਖਿਓ ਬਹੁਤ ਜ਼ਿਆਦਾ ਬੁਰਾ ਹਾਲ ਆ ਬਾਹਰ ਗਰਮੀ ਜਣ ਦੀ 47-48 ਡਿਗਰੀ ਚੱਲ ਰਿਹਾ ਮੇਰਾ ਇੱਕ ਦੋਸਤ ਆ ਮਤਲਬ ਚਾਚਾ ਜਿਹੜਾ ਮੁੰਡਾ ਆਪਣੇ ਨਾਲ ਹੁੰਦਾ ਉਹਦਾ ਇੱਕ ਦੋਸਤ ਸੀ ਤੇ ਉਹ ਡਾਕਟਰ ਆ ਮਤਲਬ ਉਹ ਕਹਿੰਦਾ ਵੀ ਦੁਨੀਆ ਚ ਪਹਿਲੀ ਵਾਰੀ ਕਹਿੰਦਾ ਪੂਰੀ ਲਾਈਫ ਦੇ ਵਿੱਚ ਕੇਸ ਆ ਰਹੇ ਲੋਕਾਂ ਦੇ ਕੁਆਟਰਿੰਟੇਕ ਹੈ ਜਿਹੜਾ ਅਸੀਂ ਡਾਈਟੀਸ਼ਨ ਵੀ ਆ ਨਾ ਤੇ ਜਿਹੜਾ ਕੁਆਟਰਿੰਟੇਕ ਹੈ ਤੁਸੀਂ ਆਪਣਾ ਜਿਆਦਾ ਤੋਂ ਜਿਆਦਾ ਰੱਖੋ ਗਾਇਸ ਤੇ ਮਿਹਨਤ ਲਾਓ ਤੁਸੀਂ ਦੱਬ ਕੇ ਤੇ ਚਪਾਲ ਚਾਹੂਗੀ ਮਾਈਟ ਵੀ ਸ਼ਾਇਦ ਆ ਜੀ ਜੀ ਚਪਾਲੜਾ ਆਪਣੇ ਭਰਾ ਹੀ ਨੇ ਜੇ ਹੋਰ ਕਿਤੇ ਨਾ ਗਈ ਚਪਾਲ ਤੇ ਤਾਂ ਫਿਰ ਆਊਗੀ ਹੋਈ ਦੇਖਿਓ ਤੁਸੀਂ ਜਾ ਕੇ ਸਾਰੇ ਤੇ ਕੁਲਵਿੰਦਰ ਭਾਈ ਜੀ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਆਈ ਹੈ ਬਹੁਤ ਵਧੀਆ ਆਤਮੂਵੀ ਬਹੁਤ ਵਧੀਆ ਤੇ ਥੈਂਕ ਯੂ ਸੋ ਮੱਚ ਬਹੁਤ ਬਹੁਤ ਪਿਆਰ ਐਂਡਿੰਗ ਅੱਛੀ ਲਗੀ ਮੂਵੀ ਕੀ ہاں ਜੀ ਭਾਜੀ ਥੈਂਕ ਯੂ ਤੇ ਅਜੀ ਭਾਜੀ ਥੈਂਕ ਯੂ ਯਾਰ ਅਜੀ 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 ਸਾਹਿਬ ਵੀ ਨਾਲ ਸਾਡੇ ਲਾਈਵ ਨੇ ਬਹੁਤ ਬਹੁਤ ਪਿਆਰ ਥੈਂਕ ਯੂ so much ਤੇ ਬਾਕੀ ਸੋਨਮ ਜੀ ਬੋਲੋ ਕੁਝ ਮੇਰੀ ਤੇ ਪੁਕਾਈ ਚਲੋ ਸੋਨਨੀ ਜੀ ਜਿਹੜੀ ਇਹਨਾਂ ਨੇ ਸੁਣੀ ਤੁਸੀਂ ਬੋਲੋ ਬਸ ਬਾਕੀ ਸਭ ਬਹੁਤ ਵਧੀਆ ਇਨੇ ਟਾਈਮ ਬਾਅਦ ਘਰ ਚ ਟਾਈਮ ਸਪੈਂਡ ਕਰ ਰਹੀ ਆ ਤੇ ਮਜ਼ਾ ਆ ਰਿਹਾ ਵਧੀਆ ਲੱਗ ਰਿਹਾ ਬੰਬੇ ਚ ਤਾਂ ਮੀਂਹ ਪੈ ਰਿਹਾ ਕਾਫੀ ਤੇ ਮਜ਼ਾ ਮੈਂ ਲੈ ਰਿਹਾ ਸਾਰੀਆਂ ਬਾਰਿਸ਼ ਦਾ ਜੀ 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 ਅੱਛਾ ਬੰਬੇ ਨੂੰ ਨਹੀਂ ਵੀ ਸ਼ੁਰੂ ਹੋ ਗਿਆ ਨਾ ਸੱਚ ਹਾਂ ਵੈਰੀ ਗੁੱਡ ਬੰਬੇ ਆਲਰਾਇਟ ਨਹੀਂ ਆ ਗਈ ਨਹੀਂ ਓਏ ਟਿਪੀਓ ਜੇ ਸਾਡੇ ਨੌਰਥ ਦੇ ਵਿੱਚ ਵਾਵਾ ਇੱਥੇ ਦਾ ਮਤਲਬ ਦਿੱਲੀ ਵੀ ਇੱਥੇ ਵੀ ਹਰਿਆਣੇ 'ਚ ਵੀ ਸਾਰੇ ਪਾਸੇ ਇਸ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਉਹਦਾ ਕਹਣਾ ਸੀਤ ਲਹਿਰ ਚੱਲ ਰਹੀ ਹੈ ਸੀਤ ਲਹਿਰ ਯਾ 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 ਪਤਾ ਕੱਫ ਤੋਂ ਜਾਏ ਜੀ ਜੀ ਲੋ ਜੀ ਕਹਿ ਰਹੇ ਨੇ ਯੂ ਲੁਕਿੰਗ ਕਿਊਟ ਵਿਦਾਊਟ ਮੇਕਅਪ ਇੱਕ ਕਈ ਕਿਊਟ ਕਹਿ ਦਿੰਦੇ ਕਈ ਕਹਿੰਦੇ ਲੈ ਮੇਕਅਪ ਨਹੀਂ ਲਾਇਆ ਨਹੀਂ ਇਹ ਠੀਕ ਆ ਤੇ ਵੀਰ ਪੁੱਛ ਰਿਹਾ ਮੈਂ ਕਿਥੇ ਰਹੇ ਮੈਂ ਵੀਰੇ ਪੰਜਾਬ ਹੀ ਰਹਿੰਦਾ ਸੋਨਮ ਜੀ ਮੁੰਬਈ ਰਹਿੰਦੇ ਆਹੀਂ ਪੰਜਾਬ ਹੀ ਰਹਿੰਦੇ ਆ ਬਾਬਾ ਜਰ ਤੋਂ ਫੁੱਲਰ ਖੁੱਲਰ ਦਾ ਮੈਸੇਜ ਆਏ ਮੇਰੇ ਭਰਾ ਦਾ ਮੂਵੀ ਵਾਸ கிரேਟ ਥੈਂਕ ਯੂ ਸੋ ਮੱਚ ਗਾਇਸ ਕੋ ਗਾਣੇ ਦੀ ਯਾਰ ਆ ਇੱਕ ਬਹੁਤ ਹੀ ਔਖਾ ਹੈ ਇਹ ਹੁਣ ਮੈਂ ਤੈਨੂੰ ਕੀ ਆਖਾਂ ਸੌਣ ਲੱਗੇ ਤਾਂ ਛੱਡ ਪਰੇ ਹਾਂ ਦੇਕਾ ਤੈਨੂੰ ਇਹ ਐ ਇੱਕ ਕਲਿੱਕ ਕਰੀ ਜਾਂਦਾ ਕਰੀ ਜਾਂਦਾ ਉਦੋਂ ਮੈਂ ਕੀ ਆਖਾਂ ਕੋਈ ਨਹੀਂ ਮੈਂ ਤੇਰਾ ਨਾਮ ਇੱਕ ਕਰੀ ਹੋਰ ਮੈਸੇਜ ਕਰ ਮੈਂ ਨਾਮ ਚੇਤੇ ਰੱਖ ਕੇ ਤੈਨੂੰ ਪਰਸਨਲ ਮੈਸੇਜ ਕਰਦਾ ਇੱਕ ਮੇਰੇ ਯਾਰ ਨੂੰ ਤੇ ਤੇ ਹੋਰ ਬਾਕੀ ਸੁਖ ਸਾਹਿਬ ਦਾ ਪਰਵਾਹ ਠੀਕ ਹੈ ਤੇਰਾ ਸਾਰਾ ਰੋਟੀ ਪਾਣੀ ਖਾ ਲਈ ਬਸ ਰੋਟੀ ਖਾ ਲਈ ਆਂਬ ਵੀ ਖਾ ਲਏ ਹਾਂ ਯਾਰ ਤੁਹਾਡੇ ਦੇ ਮਤਲਬ ਬੰਬੇ ਦੇ ਤੇ ਆਂਬ ਵੀ ਬਹੁਤ ਮਸ਼ਹੂਰ ਆ ਸੀਰੀਅਸਲੀ ਗਾਈਜ਼ ਇੱਕ ਬੰਬੇ ਦੇ ਪਤਾ ਨਹੀਂ ਕਿਹੜੇ ਅਲਫਾਂਸੋ ਕਿਹੜੇ ਹੁੰਦੇ ਆ ਸੋਨੂੰ ਅਲਫਾਂਸੋ ਅਲਫਾਂਸੋ ਅਫਨ ਸੋ ਯੈਸ ਉਹ ਆਪਣੇ ਇੱਥੇ ਨੌਰਥ ਚ ਘੱਟ ਮਿਲਦੇ ਆ ਜੇ ਆਪਾਂ ਆਰਡਰ ਕਰੀਏ ਤੇ ਮਿਲ ਜਾਂਦੇ ਬਾਕੀ ਇੱਥੇ ਮੁੰਬਈ ਸਾਊਥ ਦੇ ਵਿੱਚ ਬਹੁਤ ਜ਼ਿਆਦੇ ਘੈਂਟ ਅੰਬਾ ਗਾਈਜ਼ ਆਪਣੇ ਇੰਡੀਆ ਦੇ ਬਹੁਤ ਜ਼ਿਆਦੇ ਵਧੀਆ ਪਾਕਿਸਤਾਨ ਚ ਵੀ ਮੈਂ ਸੁਣਿਆ ਉਧਰ ਵੀ ਬੜੇ ਵਧੀਆ ਨਸਲਾਂ ਮਿਲਦੀਆਂ ਅੰਬਾਂ ਦੀਆਂ ਪਰ ਆਪਣੇ ਇੱਥੇ ਮੁੰਬਈ ਵੀ ਬਹੁਤ ਵਧੀਆ ਵਾ ਹਾਂ ਆਈ ਥਿੰਕ ਵਧੀਆ ਸੁਪੀਰੀਅਰ ਕੁਆਲਿਟੀ ਇਸ ਯਸ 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 ਉਹ ਵੇਖਣ ਨੂੰ ਬੜੇ ਘੈਂਟ ਆ ਗਾਈ ਤੁਸੀਂ ਯੂਟਿਊਬ ਤੇ ਸਰਚ ਸਰਚ ਕਰੋਗੇ ਨਾ ਯੂਟਿਊਬ ਕੰਨਾ ਗੂਗਲ ਤੇ ਕਿਤੇ ਵੀ ਸਰਚ ਕਰੋਗੇ ਐਲਫੈਂਜ਼ੋ ਅੰਬ ਤੇ ਉਹ ਵੇਖਿਆ ਤੁਸੀਂ ਬਹੁਤ ਨੇਰੀਆ ਤੁਸੀਂ ਬੰਬੇ ਤੋਂ ਆਰਡਰ ਕਰ ਲਓ ਮਾਈਟ ਬੀ ਸ਼ਾਇਦ ਆਨਲਾਈਨ ਵੀ ਮਿਲਦੀ ਹੋਣ ਕਿਤੇ ਨ ਕਿਤੇ ਆਉਂਦੀ ਹੋਣਗੇ ਮੈਂ ਤਾਂ ਸਾਰੀਆਂ ਛੇ ਆਨਲਾਈਨ ਮਿਲਣਾਂ ਪਈਆਂ ਵਾ ਹੂੰ ਕਹਿੰਦਾ ਤੇਰਾ ਨੰਬਰ ਬੋਲਨੀ ਟ੍ਰੂ ਗਾਦਰ ਤੇ ਚੈੱਕ ਕਰਨਾ ਪਾਕਿਸਤਾਨ ਦੀ ਵੀ ਆ ਜਾਣੀ ਹੈ ਫਿਲਮ ਪਾਕਿਸਤਾਨ ਚ ਮੇਬੀ ਸ਼ਾਇਦ ਕੋਈ ਕਿਉਂਕਿ ਬਾਕਸਾਂ ਦੇ ਵਿੱਚ ਤਿੰਨ ਚਾਰ ਜਗ੍ਹਾ ਤੋਂ ਪਰਮਿਸ਼ਨਸ ਲੈਣੀ ਪੈਂਦੀ ਐ ਮਤਲਬ ਕੋਰਟ ਤੋਂ ਵੀ ਆਰਮੀ ਤੋਂ ਵੀ ਗਵਰਨਮੈਂਟ ਤੋਂ ਵੀ ਸਾਰੀਆਂ ਚੀਜ਼ਾਂ ਤੋਂ ਉਹ ਫਿਰ ਉਹ ਮਤਲਬ ਹੌਲੀ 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 ਪ੍ਰੋਸੈਸ ਹੋ ਜਾਣਾ ਵਾ ਵੀ ਵਿ ਬੈਟ ਯੂ ਨੋ ਯੇਸ ਓਕੇ ਉਥੇ ਥੋੜਾ ਪ੍ਰੋਸੈਸ ਲੰਬਾ ਵਾ ਤੇ ਬਟ ਹੋ ਜਾਣਾ ਆਲਮੋਸਟ ਆਲਮੋਸਟ ਨੇੜੇ ਲੱਗ ਗਿਆ ਵਾ ਕੰਮ ਰਿਲੀਜ਼ ਹੋ ਜਾਊਗਾ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਰਾਮ ਮੈਸੇਜ ਆਇਆ ਤੇ ਬਾਕੀ ਸਾਰੇ ਵੀਰਾਂ ਨੂੰ ਬਹੁਤ ਬਹੁਤ ਪਿਆਰ ਸੁਨਮ ਜੀ ਕਰੋ ਬੇਨਤੀ ਕੋਈ ਅਪਲਾਈ ਫਤੇ ਫਿਰ ਬਸ ਬੇਨਤੀ ਇਹੀ ਆ ਕਿ ਪਹਿਲਾਂ ਤੇ ਜਿਨ੍ਹਾਂ ਨੇ ਦੇਖ ਲਿਆ ਥੈਂਕ ਯੂ ਸੋ ਮੱਚ ਤੇ ਜਿਨ੍ਹਾਂ ਨੇ ਨਹੀਂ ਦੇਖੀ ਵਾਟ ਆਰ ਯੂ ਗਾਇਜ਼ ਵੇਟਿੰਗ ਫੋਰ ਜਾਓ ਤੇ ਫਿਲਮ ਦੇਖੋ ਗਰਮੀ ਹੈ ਆਈ نو ਬਟ ਤੁਸੀਂ ਉੱਥੇ ਜਾ ਕੇ ਏਸੀ ਚ ਇੰਜੋਏ ਕਰਿਓ ਫਿਲਮ 2 2.5 ਘੰਟੇ ਤੁਹਾਨੂੰ ਮਜ਼ਾ ਆਉ ਖਾਸ ਖੇਡ ਬੱਤੇ ਪੀਓ ਕਿ ਬਾਹਰ ਤੁਸੀਂ ਤੋਂ ਜੇ ਨਹੀਂ ਦੇਖੀ ਤਾਂ ਪਲੀਜ਼ ਓਕੇ ਅੱਛਾ 21 ਜੂਨ ਨੂੰ ਪਾਕਿਸਤਾਨ ਰਿਲੀਜ਼ ਹੋ ਰਹੀ ਆ ਫਿਲਮ ਆਪਣੀ ਜੀ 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 ਤੋਂ ਉਹ ਕਦੋਂ ਹੋਇਆ ਪਰਸੋਂ ਅੱਜ ਕੀ ਤਰੀਕ ਹੈ ਫਸਟ ਹਾਂਜੀ ਅੱਜ 19 ਥਾ ਕੱਲ 20 ਪਰਸੋਂ ਨੂੰ ਲੱਗ ਜਾਣੀ ਆ ਆ ਗਿਆ ਗਾਇਸ ਮੈਸੇਜ ਆ ਗਿਆ ਵਾ ਵਾਈਟਲ ਵੱਲੋਂ ਕੰਫਰਮ ਹੋ ਗਿਆ ਆਪਣੇ ਵੱਲੋਂ ਤੇ ਆਪਣਾ 21 ਨੂੰ ਪਰਸੋਂ ਨੂੰ ਰਿਲੀਜ਼ ਹੋਣੀ ਪਾਕਿਸਤਾਨ ਦੇ ਵਿੱਚ ਵੀ ਥੈਂਕ ਯੂ ਕੀ ਬੱਚਾ ਕੀ ਸਿਆਣਾ ਕੀ ਗੁੜਗਾਵਾ ਕੀ ਲਧਿਆਣਾ ਕੀ ਪੰਜਾਬ ਕੀ ਹਰਿਆਣਾ ਗਲਤਾਂ ਇੱਕ ਹੈ ਇੱਕ ਹੈ ਇੱਕ ਹੈ ਗਲਤਾਂ ਇੱਕ ਹੈ ਮੈਸੇਜ ਆਇਆ ਸੀ ਥੈਂਕ ਯੂ ਹਮਮ ਸੋ ਜਿਹੜੇ ਵੀ ਸੋਨਰੇਆ ਐਨੀ ਦਾ ਜਿਹੜੇ ਵੀ ਫੈਨਸ ਆ ਪਾਕਿਸਤਾਨ ਤੋਂ ਉਹਨਾਂ ਲਈ ਗੁੱਡ ਨਿਊਜ਼ 21 ਜੂਨ ਨੂੰ ਰਿਲੀਜ਼ ਹੋ ਰਹੀ ਆ ਸਾਡੀ ਫਿਲਮ ਉੱਥੇ ਸੋ ਆ ਵਾਚ ਆਊਟ ਫॉर दैट ਆ ਥਿੰਕ ਐਡਵਾਂਸ ਵੀ ਖੁੱਲ ਜੂਗੀ ਮਿਲਦਾ ਕੱਲ ਕੱਲ ਫਿਰ ਹੈਨਾ ਕੱਲ ਜਾਂ ਪਰਸੋਂ ਉੱਥੇ ਸੋ ਤੁਸੀਂ ਜਦੋਂ ਇਸਾ ਦਿਓ ਤਾਂ ਜਾ ਕੇ ਫਿਲਮ ਇੰਜੋਏ ਕਰ ਸਕਦੇ ਜੀ ਯੈਸ ਤੇ ਬਾਕੀ ਵੀ ਸਾਰਿਆਂ ਨੂੰ ਬੇਨਤੀ ਆ ਤੁਸੀਂ ਚੜ੍ਹਦੀ ਕਲਾ ਚ ਰਹੋ ਖੁਸ਼ ਰਹੋ ਆਬਾਦ ਰਹੋ ਅਸਾ ਧਰਮ ਦੇ ਨਾਂ ਤੇ ਥੋੜਾ ਜਿਹਾ ਨਾਅ ਉਹ ਕਰਿਆ ਕਰੋ ਉਧਰ ਲਿਓ ਬੋਲੀ ਜਾਂਦੇ ਉਧਰ ਲਿਓ ਬੋਲੀ ਜਾਂਦੇ ਪਲੀਜ਼ ਬੀ ਪੋਜ਼ਿਟਿਵ ਗਾਇਸ ਤੇ ਚੜ੍ਹਦੀ ਕਲਾ ਚ ਰਹੋ ਨੈਗੇਟਿਵ ਕਮੈਂਟ ਨਾ ਕਰੋ ਖਾਸ ਤੌਰ ਤੇ ਜਦੋਂ ਕੋਈ ਨਾਲ ਲਾਈਵ ਹੁੰਦਾ ਉਦੋਂ ਪਰਹੇਜ਼ ਕਰਿਆ ਕਰੋ ਤੇ ਜਦੋਂ ਇਕੱਲਾ ਹੁੰਨਾ ਉਦੋਂ ਕਰ ਲਿਆ ਕਰੋ ਜੋ ਕਰਨਾ ਹੁੰਦਾ ਉਦੋਂ ਦੇਖ ਲਾਓ ਸੋ ਓਕੇ ਤੇ ਚੜ੍ਹਦੀ ਕਲਾ ਚ ਰਹੋ ਜ਼ਿੰਦਾਬਾਦ ਰਹੋ ਓਕੇ ਸੋਨਮ ਜੀ ਬਹੁਤ ਬਹੁਤ ਪਿਆਰ ਜ਼ਿੰਦਾਬਾਦ ਥੈਂਕ ਯੂ ਸੋ ਮਾਚ ਸੀ ਯੂ ਬਾਈ ਮੇਰੇ ਬਾਨੀ ਬਹੁਤ ਬਹੁਤ ਪਿਆਰ ਥੈਂਕ ਯੂ